ਭਾਈ ਮੇਰਾ ਤਾਂ ਸਾਰਾ ਖੋਜੀ ਚਲ ਗਿਆ ਮੇਰੇ ਕੋਲ ਤੇ ਮੈਂ ਤਾਂ ਮੜਾ ਕੀ ਹੋ ਸਕਦਾ ਤਾਂ ਸਾਰਾ ਹੱਸਦਾ ਹੈ ਬਾਸ ਅਸੀਂ ਜਾਣਨੇ ਆ ਤੇ ਇੰਨਾ ਵਧੀਆ 뷰 ਕਹਿੰਦੀ ਬਾਹਰ ਬਹੁਤ ਵਧੀਆ ਹੈ ਟੈਕਨੋਲੋਜੀ ਤੇ ਬਸ ਫੋਟੋ ਖਿੱਚਣ ਲੱਗੇ ਆ ਇੱਕ ਫੋਟੋ ਖਿੱਚੀ ਆ ਕਹਿੰਦੀ ਬਣੀ ਸਹੀ ਨਹੀਂ ਆਈ ਮੈਂ ਦੂਸਰੀ ਸਾਈਡ ਜਾਂਦੀ ਉਹਦੇ ਫੋਟੋ ਸਹੀ ਆਣੀਏ ਬਾਸ ਉਹਦੇ ਖਲੋਨ ਦੀ ਮੈਂਟੀ ਹੋਇਆ ਤੇ ਪੱਥਰੇ ਦੇ ਉੱਤੇ ਆ ਪਿਆ ਉਹ ਸਟੈਂਡ ਇੱਕ ਸਕਿੰਟ ਦਾ ਮੈਨੂੰ ਨਹੀਂ ਟਾਈਮ ਮਿਲਿਆ ਕਿ ਮੈਂ ਬਾਜ ਹੀ ਕਿਤੇ ਮਾਰਦਾ ਕਿ ਇੱਧਰ ਉੱਧਰ ਜਾ ਬਸ ਕਿੰਨੇ ਆ ਹੋਰ ਵੀ ਇੱਕ ਲੜੀਦੋ ਹੋਰ ਹੈ ਉਹਦੀ ਵਿਦਿਆਥੀ ਹੈ ਨਹੀਂ ਨਵੇਂ ਆ ਦੋਸਤ ਇਹਨਾਂ ਨਾਲ ਫੋਟੋ ਖਿੱਚਦਾ ਪਿਆ ਹੈ ਜੇ ਡੈੱਡ ਬਡੀ ਨੂੰ ਬਚਾਉਣ ਦੇ ਵਿੱਚ ਕਿਸੇ ਨੇ ਮਦਦ ਕੀਤੀ ਹੈ ਹਾਂਜੀ ਉੱਥੋਂ ਦੇ ਬਹੁਤ ਉਹਨਾਂ ਨੇ ਕੀਤਾ ਹਾਂਜੀ ਸ਼੍ਰਾਇਨ ਬੋਰਡ ਨੇ ਘਰ ਤੱਕ ਸਾਨੂੰ ਮਦਦ ਕੀਤੀ ਨਾਲੇ ਇਹ ਹੱਸਾ ਜਿਹੜਾ ਉੱਥੇ ਵਾਪਰੇ ਕਿੱਥੇ ਕਰਕੇ ਆ ਜੀ ਵਾਪਰੇ ਹਿਮਕੋਟੀ ਦੇ ਲਾਗੇ ਵਾਪਰੇ ਆ ਜੀ ਹੱਸਾ ਮੰਨ ਲਾ ਪਾ ਮੈਂ ਤੋਂ 1.5 ਕਿਲੋਮੀਟਰ ਪਿੱਛੇ। ਅੱਛਾ ਜੀ। ਹਾਂਜੀ ਲੈਂਸ ਲਾਈਡਿੰਗ ਹੋਈ ਹੈ। ਹਾਂਜੀ ਲੈਂਸ ਲਾਈਡਿੰਗ ਹੋਈ ਹੈ ਤਾਂ ਇੱਥੇ بارش ਬਹੁਤ ਤੇਜ਼ ਹੈ। ਪਹਿਲਾਂ بارش ਧੱਕ ਕਰਕੇ ਸਾਰਾ ਇਹ ਹਾਸਾ ਵਾਪਰੇ। ਉੱਪਰੋਂ ਜਿਹੜੇ ਤੇ ਡੱਡ ਪੜੀ ਜਿਹੜੇ ਆਪਾਂ ਕਿਸ ਤਰ੍ਹਾਂ ਲੈਂਦੀ ਜੀ ਆ। ਉਹ ਸਟ੍ਰਕਚਰ ਤੇ ਲੈ ਕੇ ਆਏ ਥੱਲਿਓਂ ਬੰਦੇ ਨਾਲ ਜਾ ਕੇ ਉਹਨਾਂ ਦੀ ਫੋਰਸ ਸੀ ਕੀ ਕੋਈ? ਉਹ ਲੈ ਕੇ ਹਾਂਜੀ। ਉਹ ਜਦ ਆਪਣਾ ਅਜਵਾ ਦੇਨੇ ਵੈਸ਼ਨ ਦੇ ਵੀ ਮਾਦਾ ਦੇ। ਤੇ 2.5 ਮਹੀਨਾ ਬੱਚਿਆਂ ਦਾ ਫੋਨ ਆਇਆ ਤੇ ਤਾਂ ਜੋ ਮੈਥਿਆਂ ਦੇ ਗੱਦੀਦਾਨ ਦੀ ਦਿੱਤ ਤੇ ਪਏ ਜਦ ਲਈ ਮੈਂ ਤਾਂ ਦੋ ਵਈ ਆਇਆ ਆਪਸੇ ਇਹ ਜਨਾਨੀ ਜਿਹੜਾ ਮੈਂ ਆਪੇ ਰੋਟੀ ਲੱਦੇ ਹਾਰੇ ਦਰਾਹੀ ਤੋਰੀ ਸਾਦੀ ਚਾਚੀ ਜਨ ਨਾਲ ਰਿਸ਼ਤਾ ਤਰਾਇਆ ਉਹ ਅਰੇ ਤੰਦੇ ਤੂੰ ਸੁਣਿਆ ਸਾਦੀ ਰੋਟੀ ਉੱਤੇ ਤੇ ਉੱਤੇ ਰਹੀ ਚਾਚੀ ਐਸਾ ਲੱਜਤ ਦੀ ਆਏ ਨਹੀਂ ਇਹਨਾਂ ਤਦਾਂ ਸਾਨੂੰ ਤੇ ਤਾ ਸੁਣਿਆ ਜੇ ਬਾਜ ਫੋਨ ਆ ਰਿਹਾ ਸੀ ਇਹ ਦਲੋ ਦੀ ਉਹ ਕੀ ਲੱਗਦੀ ਦੇਤੀ ਮੇਰੀ ਪਿਛਲੀ 23 ਤਰੀਕ ਦਾ ਵਿਆਹ ਚਲ ਵੇਖ ਲੋ 3 ਤਰੀਕ ਦੀ ਤੇ 2 ਤਰੀਕ ਦੀ ਇਹ ਤਿੰਨਾਂ ਚਾਰ ਪੰਜ ਦਿਨਾਂ ਦੇ ਵਿਆਹ ਇਹ ਮੇਰੀ ਨੂੰਹ ਜੀ ਖਾਈ ਗਲਾਈ ਇਹਨਾਂ ਦਾ ਜੀ ਮੈਰਿਜ ਅੰਬਰਸਾ ਤੋਂ ਕਰਕੇ ਆਇਆ ਜੇ ਨਾ ਮੈਂ ਤੁਮੀ ਕਰਕੇ ਨਾ ਕਿ ਜਨਮ ਮਿਚੀ ਦੇਖ ਕੇ ਇਸ ਤੋਂ ਬਾਅਦ ਹੀ ਵਿਆਹ ਕੁਮਾਰ ਦਾ ਜਾਵਾਂਗੇ ਇਹ ਦੋਨੇ ਜਾਣੇ ਮਤਲਬ ਅੱਜ ਵਾਰ ਚੜ ਕੇ ਜਿਹਾ ਸ਼ੁਰੂ ਮਾਦਾ ਦੇ ਸੰਗਵਾਰ ਨੂੰ ਮੈਸੇ ਆ ਗਿਆ ਜੀ ਉੱਥਾਂ ਤੇ ਇਹ ਗੱਲ ਹੋਈ ਉਸ ਤੋਂ ਬਾਅਦ ਉਹ ਕੋਈ ਘਰਮ ਨਹੀਂ ਹੋਇਆ ਉਹਨਾਂ ਨੇ ਆਪੇ ਕਿਹਾ ਵੀ ਛੱਡ ਕੇ ਜਾਵਾਂਗੇ ਜੀ 2:30 ਵਜੇ ਸਾਨੂੰ ਪਤਾ ਲੱਗ ਗਿਆ ਕਿ ਜਿਹੜੀ ਲੜਕੀ ਉਹਦੀ ਡੈਥ ਹੋ ਗਈ ਹੈ ਇਸ ਤੋਂ ਬਾਅਦ ਉਹ ਰਾਤ 11:00 ਵਜੇ ਉਹਨਾਂ ਨੇ ਬੜੇ ਆਦਰ ਸਨਮਾਨ ਨਾਲ ਸਾਨੂੰ ਡੈੱਡ ਬਾਡੀ ਪਹੁੰਚਾਈ ਉਹਨਾਂ ਨੇ 11:00 ਵਜੇ ਡੈੱਡ ਬਾਡੀ ਆ ਗਈ ਮੈਂ ਪੂਰੀ ਮਦਦ ਕੀਤੀ ਉਹਨਾਂ ਦਾ ਹਾਂ ਜੀ ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਜੀ ਬਾਕੀ ਹੜੇ ਨਾ ਬਹੁਤ ਆਇਆ ਹੈ ਮਹਾਰਾਜੇ 33 ਦਿਨ ਹੋਇਆ ਸਾਡੀ ਮੂਰ ਰਣੀ ਆਏ ਹਨ